ਪੁਲਿਸ ਦੀ ਹਿਰਾਸਤ ਦੇ ਵਿੱਚ ਖੜੀ ਇਹ ਕੁੜੀ, ਹੱਥਾਂ ਦੇ ਵਿੱਚ ਇਸਨੇ ਲਾਲ ਚੂੜਾ ਪਾਇਆ, ਪਰ ਇਸ ਦੇ ਦਿਲ ਦਿਮਾਗ ਦੇ ਵਿੱਚ ਇੰਨੀਆਂ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ ਸੀ ਕਿ ਜਿਸ ਨੂੰ ਸੁਣਨ ਤੋਂ ਬਾਅਦ ਉਸਦੇ ਸਹੁਰੇ ਅਤੇ ਪੇਕੇ ਪਰਿਵਾਰ ਦੋਹਾਂ ਨੂੰ ਯਕੀਨ ਨਹੀਂ ਹੋਇਆ ਕਿ ਇਹ ਸਾਡੀ ਧੀ ਇੰਜ ਵੀ ਕਰ ਸਕਦੀ ਹੈ। ਇਸ ਦੇ ਵਿਆਹ ਨੂੰ ਹਲੇ ਕੁਝ ਸਮਾਂ ਹੀ ਹੋਇਆ ਹੈ, ਘਰ ਦੇ ਵਿੱਚ ਡੇਢ ਸਾਲ ਦੀ ਬੱਚੀ ਵੀ ਹੈ। ਪਤੀ, ਪਤਨੀ ਅਤੇ ਬੱਚੀ, ਇਹ ਤਿੰਨੋਂ ਜਾਣੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਘਰ ਦੇ ਵਿੱਚ ਬਿਤਾ ਸਕਦੇ ਸੀ, ਪਰ ਕੁਝ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਸੀ ਇੱਥੇ ਕਿ ਉਸ ਤੋਂ ਬਾਅਦ ਇਸ ਔਰਤ ਨੇ ਗਲਤ ਕਦਮ ਚੱਕਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਉਸਨੇ ਆਪਣੀ ਅਤੇ ਪਰਿਵਾਰ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਇਸ ਦੇ ਵੱਲੋਂ ਕੀਤਾ ਇਹ ਗਿਆ ਕਿ ਬੀਤੇ ਤਿੰਨ ਸਾਲ ਤੋਂ ਇਹ ਕਿਸੇ ਮੁੰਡੇ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀ। ਵਿਆਹ ਤੋਂ ਪਹਿਲਾਂ ਹੀ ਇਸ ਦਾ ਉਸ ਮੁੰਡੇ ਦੇ ਨਾਲ ਚੱਕਰ ਚੱਲ ਰਿਹਾ ਸੀ, ਪਰ ਇਸ ਦੇ ਮਾਪਿਓ ਨੇ ਮਰਜ਼ੀ ਅਨੁਸਾਰ ਵਿਆਹ ਨਹੀਂ ਕੀਤਾ, ਸਗੋਂ ਅਰੇਂਜ ਮੈਰਿਜ ਕੀਤੀ ਗਈ। ਪਰ ਇਹ ਕੁੜੀ ਉਸ ਮੁੰਡੇ ਦੇ ਨਾਲ ਗੱਲਬਾਤ ਕਰਨ ਤੋਂ ਹਟੀ ਨਹੀਂ ਅਤੇ ਹੁਣ ਜਦੋਂ ਘਰ ਦੇ ਵਿੱਚ ਇੱਕ ਬੱਚੀ ਵੀ ਹੋ ਗਈ ਸੀ ਪਤੀ ਤੋਂ, ਤਾਂ ਉਸ ਤੋਂ ਬਾਅਦ ਵੀ ਇਹ ਉਸ ਮੁੰਡੇ ਦੇ ਹੀ ਸੁਪਨੇ ਦੇਖਦੀ ਸੀ। ਬੀਤੇ ਦਿਨ ਹੀ ਇਹਨਾਂ ਦੇ ਵੱਲੋਂ ਮਿਲ ਕੇ ਸਾਜ਼ਿਸ਼ ਰਚੀ ਗਈ, ਜਿਸ ਦੇ ਵਿੱਚ ਆਪਣੇ ਹੀ ਅਗਵਾ ਹੋਣ ਦਾ ਡਰਾਮਾ ਕੀਤਾ ਗਿਆ। ਆਪਣੀ ਬੱਚੀ ਨੂੰ ਵੀ ਇਹ ਔਰਤ ਨਾਲ ਲੈ ਗਈ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਦਿੱਤੀ ਗਈ ਅਤੇ ਜਦੋਂ ਪੁਲਿਸ ਨੇ ਦੇਖਿਆ ਕਿ ਜਿਹੜੀ ਗੱਡੀ ਇਸ ਨੂੰ ਅਗਵਾ ਕਰਕੇ ਲੈ ਕੇ ਗਈ ਹੈ ਉਹ ਕਿੱਥੋਂ ਦੀ ਹੈ ਤੇ ਇਹ ਔਰਤ ਕਿਸ ਘਰ ਦੇ ਵਿੱਚ ਹੈ, ਤਾਂ ਉਸ ਤੋਂ ਪਿੱਛੇ ਦੇ ਤਾਰ ਵੀ ਖੁੱਲ੍ਹ ਕੇ ਸਾਹਮਣੇ ਆਏ ਕਿ ਇਹ ਦੋਵੇਂ ਹੀ ਆਸ਼ਕੀ ਦੇ ਚੱਕਰ ਦੇ ਵਿੱਚ ਇਹ ਕਦਮ ਚੱਕ ਰਹੇ ਸੀ ਅਤੇ ਆਪਣੇ ਹੀ ਘਰ ਤੋਂ ਇਸ ਤਰ੍ਹਾਂ ਚਲੇ ਗਏ ਸੀ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਹੁਣ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਇਹੋ ਜਿਹੀਆਂ ਮਨਘੜਤ ਚੀਜ਼ਾਂ ਨਾ ਘੜੋ ਕਿ ਬਾਅਦ ਦੇ ਵਿੱਚ ਤੁਹਾਡੀ ਹੀ ਪਰੇਸ਼ਾਨੀ ਦਾ ਕਾਰਨ ਬਣਨ।
ਦੁਪਹਿਰ ਦੇ ਟਾਈਮ 'ਤੇ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਕੰਟਰੋਲ ਰੂਮ ਤੋਂ ਅਤੇ ਉਹਦੇ ਵਿੱਚ ਦੱਸਿਆ ਗਿਆ ਵੀ ਚਾਰ ਨੌਜਵਾਨ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਕਾਰ ਦੇ ਵਿੱਚ ਆ ਕੇ ਅਤੇ ਉਹਨਾਂ ਦੀ ਨੂੰਹ ਨੂੰ ਅਤੇ ਡੇਢ ਕੁ ਸਾਲ ਦੀ ਬੱਚੀ ਨੂੰ ਅਗਵਾ ਕਰਕੇ ਲੈ ਗਏ। ਅਤੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਡੀ ਐਸ ਪੀ ਸਾਹਿਬ ਦੀ ਯੋਗਵਾਈ ਦੇ ਨਾਲ ਪੁਲਿਸ ਟੀਮ ਮੌਕੇ 'ਤੇ ਪਹੁੰਚੀ, ਜਿਨ੍ਹਾਂ ਨੇ ਇਹਨੂੰ ਪੂਰੇ ਨੂੰ ਵੈਰੀਫਾਈ ਕੀਤਾ ਅਤੇ ਸੀ ਸੀ ਟੀ ਵੀ ਕੈਮਰੇ ਥਰੂ ਗੱਡੀ ਦਾ ਨੰਬਰ ਟਰੇਸ ਕਰਕੇ ਅਤੇ ਮੰਡੀ ਗੋਬਿੰਦਗੜ੍ਹ ਤੋਂ ਜਾ ਕੇ ਇਹ ਗੱਡੀ ਟਰੇਸ ਕੀਤੀ ਅਤੇ ਗੱਡੀ ਤੋਂ ਬਾਅਦ ਤੂਰਾਂ ਪਿੰਡ ਦੇ ਵਿੱਚੋਂ ਇਹਨੂੰ ਲੜਕੀ ਨੂੰ ਟਰੇਸ ਕੀਤਾ ਗਿਆ। ਜਦੋਂ ਪੂਰਾ ਪ੍ਰੋਪਰ ਵੈਰੀਫਾਈ ਕੀਤਾ ਗਿਆ, ਪਤਾ ਲੱਗਿਆ ਕਿ ਜਿਹੜੀ ਇਹ ਲੜਕੀ ਹੈ, ਇਹਦੇ ਤਿੰਨ ਸਾਲ ਤੋਂ ਜਿਹੜੇ ਸੀ ਉਹ ਲੜਕੇ ਦੇ ਨਾਲ ਰਿਲੇਸ਼ਨ ਸੀ, ਜਿਹੜਾ ਲੜਕਾ ਇਹਨੂੰ ਨਾਲ ਤਿੰਨ ਲੜਕਿਆਂ ਨੂੰ ਨਾਲ ਲੈ ਕੇ ਆਇਆ ਸੀ। ਇਹ ਪੂਰਾ ਡਰਾਮਾ ਜਿਹੜਾ ਇਹਨਾਂ ਨੇ ਆਪ ਹੀ ਰਚਿਆ ਹੋਇਆ ਸੀ ਅਤੇ ਪੁਲਿਸ ਨੂੰ ਸਾਰਾ ਦਿਨ ਇਹਨਾਂ ਨੇ ਮਤਲਬ ਗੁੰਮਰਾਹ ਕੀਤਾ। ਅਤੇ
ਨਹੀਂ, ਜਿਹੜੀ ਇਹ ਹੁਣ ਕਾਰਵਾਈ ਕੀ ਕੀਤੀ ਗਈ ਹੈ ਤੇ ਕਿਹਨਾਂ ਦੇ ਖਿਲਾਫ ਕੀਤੀ ਗਈ ਹੈ?
ਇਹ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਹੈ ਵੀ ਇਹਨਾਂ ਨੇ ਸਾਨ- ਮਤਲਬ ਆਪਣੇ ਪਰਿਵਾਰ ਨੂੰ ਵੀ ਤੇ ਪੁਲਿਸ ਨੂੰ ਵੀ ਗੁੰਮਰਾਹ ਕੀਤਾ। ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਹੈ ਤਿੰਨ ਸੌ ਸਤਾਰਾਂ ਬੀ ਐਨ ਐਸ ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾ ਰਹੀ ਹੈ। ਤੇ ਅੱਗੇ ਤੋਂ ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਵੀ ਗਲਤ ਇਤਲਾਹ ਨਾ ਦਿਓ। ਜੇ ਕੋਈ ਗਲਤ ਇਤਲਾਹ ਦਿੰਦਾ ਤੇ ਉਹ ਉਹਦੇ ਖਿਲਾਫ ਵੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ ਝੂਠੀ ਇਤਲਾਹ ਦੇਣ 'ਤੇ।
ਤੇ ਇਹੋ ਜਿਹਾ ਡਰਾਮਾ ਕਿਉਂ ਕੀਤਾ ਇਹਨਾਂ ਨੇ ਜੀ ਇਹਦਾ?
ਇਹ ਡਰਾਮਾ ਇਹ ਲੜਕੀ ਦੇ ਤਿੰਨ ਸਾਲ ਤੋਂ ਇਹਦੇ ਨਾਲ ਰਿਲੇਸ਼ਨ ਸੀ ਤੇ ਇਹ ਲੜਕੀ ਮਤਲਬ ਆਪਣੇ ਪਰਿਵਾਰ ਨੂੰ ਗੁੰਮਰਾਹ ਕਰਨਾ ਚਾਹੁੰਦੀ ਸੀ ਵੀ ਮਤਲਬ ਮੈਨੂੰ ਇਹ ਕਿਡਨੈਪ ਕਰਕੇ ਲੈ ਗਏ ਨੇ। ਤੇ ਹੁਣ ਮਤਲਬ ਜਦੋਂ ਕੱਲ੍ਹ ਵੈਰੀਫਾਈ ਕੀਤਾ ਪ੍ਰੋਪਰ, ਇਹਨੂੰ ਲਿਆ ਕੇ ਇਹਦੇ ਮਾਂ-ਬਾਪ ਨੂੰ, ਇਹਨਾਂ ਦੇ ਮਾਂ-ਬਾਪ ਨੂੰ ਲਿਆ ਕੇ ਜਦੋਂ ਪੂਰਾ ਹੀ ਵੈਰੀਫਾਈ ਹੋਇਆ ਤੇ ਪਤਾ ਲੱਗਾ ਵੀ ਇਹ ਲੜਕੀ ਜਿਹੜੀ ਇਹਦੇ ਨਾਲ ਤਿੰਨ ਸਾਲ ਤੋਂ ਰਿਲੇਸ਼ਨ ਸੀ ਤੇ ਤਾਂ ਉਹਦੇ ਕਰਕੇ ਚਲੀ ਗਈ।
ਜਿਹੜੀ ਇੱਕ ਇੱਕ ਸਾਲ ਦੀ ਬੱਚੀ ਸੀ ਸਰ, ਉਹਨਾਂ ਦਾ ਉਹਦਾ ਕੀ ਕੀਤਾ ਜਾਊਗਾ ਹੁਣ ਜੀ?
ਉਹ ਵੀ ਨਾਲ ਹੀ ਇਹਨਾਂ ਦੀ ਜੀ, ਹੁਣ ਤਾਂ ਵਾਪਸ ਇਹਨਾਂ ਦੇ ਮਾਂ-ਬਾਪ ਆਪ ਦੇ ਵਿੱਚ ਇਹਨਾਂ ਦੇ ਹਵਾਲੇ ਕੀਤੀ ਜਾਊਗੀ।